ਦੋਸਤੋ, ਇਹ ਵੀਡੀਓ ਦੇ ਵਿੱਚ ਸਾਹਮਣੇ ਜੋ ਤੁਹਾਨੂੰ ਅਸੀਂ ਇਮਾਰਤ ਦਿਖਾ ਰਹੇ ਹਾਂ, ਪੱਤੀ ਮਹਿਣਾ ਬਿਲਗਾ ਦੇ ਵਿੱਚ ਇਹ ਇਮਾਰਤ ਸੀ ਚੌਂਕ ਦੇ ਵਿੱਚ, ਤੇ ਤੁਹਾਨੂੰ ਅਸੀਂ ਹੁਣ ਇਸ ਨੂੰ ਲਾਈਵ ਡਿੱਗਦੀ ਦਿਖਾਵਾਂਗੇ ਤੇ ਤੁਸੀਂ ਦੇਖ ਕੇ ਹੈਰਾਨ ਹੋਵੋਗੇ ਕਿ ਜਦੋਂ ਇਹ ਇਮਾਰਤ ਡਿੱਗੀ ਹੈ, ਕੋਈ ਕੁਦਰਤੀ ਨੁਕਸਾਨ ਹੋਣੋਂ ਬਚ ਗਿਆ। ਤੇ ਲਓ ਦੇਖ ਸਕਦੇ ਆ ਤੁਸੀਂ ਕਿਵੇਂ ਇਹ ਇਮਾਰਤ ਢਹਿ ਢੇਰੀ ਹੋਈ ਹੈ ਔਰ ਇਸ ਦੌਰਾਨ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਇਸ ਨੂੰ ਲੈ ਕੇ ਤਾਂਹੀਓ ਪਿਛਲੇ ਸਾਲ ਨਗਰ ਪੰਚਾਇਤ ਦੇ ਉਸ ਵੇਲੇ ਈਓ ਬਲਜੀਤ ਸਿੰਘ ਨੂੰ ਸ਼ਿਕਾਇਤ ਕੀਤੀ ਗਈ ਸੀ ਕਿ ਇਸ ਇਮਾਰਤ ਨੂੰ ਢੁਆਇਆ ਜਾਵੇ। ਇਸ ਇਮਾਰਤ ਤੇ ਨੋਟਿਸ ਵੀ ਲੱਗਿਆ ਰਿਹਾ, ਪਰ ਨੋਟਿਸ ਜਿਹੜਾ ਆ ਉਹ ਲੱਗਿਆ ਹੀ ਰਹਿ ਗਿਆ। ਈਓ ਦਫ਼ਤਰ ਵੱਲੋਂ ਇਸ ਤੇ ਕੋਈ ਵੀ ਜਿਹੜਾ ਆ ਉਹ ਐਕਸ਼ਨ ਲਿਆ ਨਹੀਂ ਦਿਸਿਆ। ਇਹ ਕੀ ਕਾਰਨ ਬਣਿਆ, ਇਹਦੇ ਬਾਰੇ ਕੋਈ ਪਤਾ ਨਹੀਂ ਹੈ, ਪਰ ਅੱਜ ਇਹ ਇਮਾਰਤ ਲਗਾਤਾਰ ਮੀਂਹ ਪੈਣ ਨਾਲ ਗਿਰ ਗਈ ਹੈ। ਔਰ ਇਸ ਇਮਾਰਤ ਦੇ ਵਿੱਚ ਪਿਛਲੇ ਦਿਨੀ ਅਸੀਂ ਖਬਰ ਵੀ ਕੀਤੀ ਸੀ ਕਿ ਨਸ਼ੇੜੀਆਂ ਦਾ, ਨਸ਼ਾ ਵੇਚਣ ਵਾਲਿਆਂ ਦਾ, ਨਸ਼ਾ ਲੈਣ ਵਾਲਿਆਂ ਦਾ ਆਉਣਾ ਜਾਣਾ ਰਿਹਾ, ਤੇ ਸੁੱਖ ਨਾਲ ਅੱਜ ਜਦੋਂ ਇਹ ਇਮਾਰਤ ਡਿੱਗੀ ਆ ਤੇ ਇਸ ਇਮਾਰਤ ਦੇ ਡਿੱਗਣ ਸਮੇਂ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇੱਕ ਵਾਰੀ ਫੇਰ ਤੁਹਾਨੂੰ ਇਹ ਇਮਾਰਤ ਗਿਰਦੀ ਦਿਖਾਉਂਦੇ ਹਾਂ। ਲਓ ਲਾਈਵ ਦੇਖੋ ਤੁਸੀਂ, ਇਹ ਇਮਾਰਤ ਡਿੱਗ ਪਈ ਹੈ ਤੇ ਇਸ ਚੌਂਕ ਦੇ ਵਿੱਚ ਇਸ ਦੌਰਾਨ ਤਿੰਨਾਂ ਪਾਸਿਆਂ ਨੂੰ ਰਸਤਾ ਇੱਥੇ ਆਉਂਦਕ ਜਾਂਦਕ ਦਾ ਸੀ ਜਦੋਂ ਇਹ ਇਮਾਰਤ ਡਿੱਗੀ ਹੈ। ਤੇ ਦੋਸਤੋ, ਪੱਤੀ ਮਹਿਣਾ ਦੇ ਚੌਂਕ ਵਿੱਚ ਇਹ ਇਮਾਰਤ ਡਿੱਗੀ ਹੈ ਅੱਜ। ਤੇ ਇਸ ਇਮਾਰਤ ਬਾਰੇ ਪਿਛਲੇ ਦਿਨੀ ਅਸੀਂ ਖਬਰ ਵੀ ਜਿਹੜੀ ਕੀਤੀ ਸੀ ਕਿ ਇੱਥੇ ਨਸ਼ੇ ਦੇ ਟੀਕੇ ਜਿਹੜੇ ਆ ਉਹ ਵਿਕਦੇ ਆ, ਲੱਗਦੇ ਆ। ਇਹ ਉਹੀ ਇਮਾਰਤ ਹੈ ਜਿੱਥੇ ਨਸ਼ੇੜੀਆਂ ਦਾ ਆਉਣਾ ਜਾਣਾ ਲੱਗਿਆ ਸੀ। ਤੇ ਇਸ ਨੂੰ ਲੈ ਕੇ ਇੱਕ ਪਤਵੰਤੇ ਸੱਜਣ ਜੋ ਪਿਛਲੇ ਸਮੇਂ ਪੰਚਾਇਤ ਮੈਂਬਰ ਵੀ ਰਹੇ ਆ, ਉਹਨਾਂ ਨੇ ਵੀ ਮੇਰੇ ਕੋਲ ਜ਼ਿਕਰ ਕੀਤਾ ਵੀ ਤੁਸੀਂ ਇਸ ਇਮਾਰਤ ਦਾ ਆਪਣੀ ਖਬਰ ਵਿੱਚ ਕਿਉਂ ਜ਼ਿਕਰ ਕੀਤਾ। ਤਾਂ ਚਲੋ ਉਹਨਾਂ ਨੂੰ ਮੈਂ ਮੌਕੇ ਤੇ ਜੋ ਢੁਕਵਾਂ ਜਵਾਬ ਸੀ ਦਿੱਤਾ। ਬਹੁਤ ਹੈਰਾਨੀ ਹੋਈ ਮੈਨੂੰ ਉਦੋਂ ਜਦੋਂ ਉਹ ਪਤਵੰਤੇ ਸੱਜਣ ਨੇ ਪੁੱਛਿਆ, ਜਦੋਂ ਕਿ ਲਗਾਤਾਰ ਇੱਥੇ ਨਸ਼ਾ ਵਿਕਣ ਦੀ ਆਮ ਚਰਚਾ ਰਹੀ ਤੇ ਨਸ਼ਾ ਵਿਕਦਾ ਇਸ ਇਮਾਰਤ ਵਿੱਚ ਰਿਹਾ। ਤੇ ਦੇਖ ਲਓ ਤੁਹਾਡੇ ਸਾਹਮਣੇ ਇਹ ਇਮਾਰਤ ਡਿੱਗੀ ਹੈ ਤੇ ਇਸ ਇਮਾਰਤ ਦੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਇਹ ਲਾਈਵ ਜਿਹੜੀ ਵੀਡੀਓ ਚੱਲ ਰਹੀ ਹੈ। ਬੇਸ਼ੱਕ ਉਹਨਾਂ ਵੀਡੀਓ ਦੇ ਵਿੱਚ ਇਹ ਵੇਰਵਾ ਤੁਹਾਨੂੰ ਘੱਟ ਮਿਲਿਆ ਹੋਵੇਗਾ। ਤੇ ਲਓ ਅਸੀਂ ਦੋਸਤੋ BilgaNews Online ਤੋਂ ਤੁਹਾਨੂੰ ਇਹ ਇੱਕ ਵਾਰੀ ਵੀਡੀਓ ਜਿਹੜੀ ਤੁਹਾਨੂੰ ਲਾਈਵ ਲਗਾਤਾਰ ਦਿਖਾ ਰਹੇ ਹਾਂ ਕਿਵੇਂ ਇਹ ਇਮਾਰਤ ਜਿਹੜੀ ਆ ਗਿਰਦੀ ਆ। ਪਿਛਲੇ ਦਿਨਾਂ ਤੋਂ ਲਗਾਤਾਰ ਬਾਰਿਸ਼ ਹੋਣ ਨਾਲ ਇਹ ਇਮਾਰਤ ਜਿਹੜੀ ਆ ਅੱਜ ਢਹਿ ਢੇਰੀ ਹੋ ਗਈ ਹੈ। ਦੋਸਤੋ, ਅੱਜ ਇਸ ਇਮਾਰਤ ਦੇ ਢਹਿ ਢੇਰੀ ਹੋਣ ਨਾਲ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਜਿੱਥੇ ਇਹ ਇਮਾਰਤ ਆਮ ਲੋਕਾਂ ਲਈ ਖਤਰਾ ਬਣੀ ਸੀ। ਅੱਜ ਇਹ ਖਤਰਾ ਟਲ ਗਿਆ। ਉੱਥੇ ਇਹ ਵੀ ਕਹਿਣਾ ਵਿੱਚ ਕੋਈ ਗੁਰੇਜ਼ ਨਹੀਂ ਕਿ ਇਸ ਇਮਾਰਤ ਦੇ ਵਿੱਚ ਜੋ ਕੰਮ ਚੱਲਦਾ ਸੀ, ਉਹ ਕੰਮ ਵੀ ਇਸ ਇਮਾਰਤ ਦੇ ਨਾਲ ਡਿੱਗਣ ਨਾਲ ਕਹਿ ਸਕਦੇ ਹਾਂ ਇੱਥੇ ਆਉਣਾ ਜਾਣਾ ਜਿਹੜਾ ਸੀ ਉਹ ਵੀ ਖਤਮ ਹੋ ਗਿਆ। ਸੋ ਦੋਸਤੋ, BilgaNews Online ਵੱਲੋਂ ਤੁਹਾਨੂੰ ਇਹ ਲਾਈਵ ਜਿਹੜੀ ਇਮਾਰਤ ਡਿੱਗਦੀ ਦਿਖਾਈ ਗਈ ਹੈ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਵੇਖਦੇ ਰਹੋ, ਧੰਨਵਾਦ।